ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਦੱਸਦੀ ਫਿਰਾਂ ਬਹੁਤ ਸੁੰਦਰ ਸਰੂਪ ਗੁਰੂ ਮੇਰਾ। ਸੰਗਤਾਂ ਨੂੰ ਦੱਸਦੀ ਫਿਰਾਂ ਬਹੁਤ ਸੁੰਦਰ ਸਰੂਪ ਗੁਰੂ ਮੇਰਾ। ਵੱਡ ਵੱਡ ਪਵੇ ਖ਼ਾਨ ਨੂੰ ਇੱਕ ਘੜੀ ਦਾ ਵਿਛੋੜਾ ਦਾਤਾ ਤੇਰਾ। ਵੱਡ ਵੱਡ ਪਵੇ ਖ਼ਾਨ ਨੂੰ ਇੱਕ ਘੜੀ ਦਾ ਵਿਛੋੜਾ ਦਾਤਾ ਤੇਰਾ। ਦਿਲ ਮੇਰਾ ਕਰੇ ਦਾਤਿਆ ਹਰ ਵੇਲੇ ਪੜ੍ਹਾਂ ਤੇਰੀ ਬਾਣੀ। ਅੰਮ੍ਰਿਤ ਬਣਾ ਦੇ ਦਾਤਿਆ ਜੋ ਮੁਖ ਵਿੱਚ ਆਵੇ ਮੇਰੇ ਪਾਣੀ। ਬੈਠ ਕੱਲੀ ਲਾਵਾਂ ਹਾਜ਼ਰੀ ਲਾ ਚੌਂਕੜਾ ਗੁਰੂ ਜੀ ਤੇਰਾ। ਵੱਡ ਵੱਡ ਪਵੇ ਖ਼ਾਨ ਨੂੰ ਇੱਕ ਘੜੀ ਦਾ ਵਿਛੋੜਾ ਦਾਤਾ ਤੇਰਾ। ਵੱਡ ਵੱਡ ਪਵੇ ਖ਼ਾਨ ਨੂੰ ਇੱਕ ਘੜੀ ਦਾ ਵਿਛੋੜਾ ਦਾਤਾ ਤੇਰਾ। ਤੇਰੇ ਬਾਝੋਂ ਦੱਸ ਗੁਰੂਆ ਮੇਰੇ ਜੀਵਨ ਦਾ ਕੌਣ ਸਹਾਰਾ। ਮੋਹ ਵਿੱਚ ਫਸਿਆ ਫਿਰੇ ਜਿਹੜਾ ਦਿੱਤਾ ਤੂੰ ਕੁਟੰਬ ਗੁਰੂਆ ਸਾਰਾ। ਤੇਰੇ ਬਾਝੋਂ ਦੱਸ ਗੁਰੂ ਜੀ ਕੌਣ ਲਾਵੇਗਾ ਪਾਰ ਮੇਰਾ ਬੇੜਾ। ਵੱਡ ਵੱਡ ਪਵੇ ਖ਼ਾਨ ਨੂੰ ਇੱਕ ਘੜੀ ਦਾ ਵਿਛੋੜਾ ਦਾਤਾ ਤੇਰਾ। ਵੱਡ ਵੱਡ ਪਵੇ ਖ਼ਾਨ ਨੂੰ ਇੱਕ ਘੜੀ ਦਾ ਵਿਛੋੜਾ ਦਾਤਾ ਤੇਰਾ। ਦੁਨੀਆਂ ਦੇ ਵੱਸ ਕੁਝ ਨਾ ਸਾਰੀ ਖੇਡ ਤੂੰ ਆਪ ਚਲਾਈ। ਜਿੱਤ ਗਏ ਦੁਨੀਆਂ ਨੂੰ ਜੋ ਕਾਲ ਦੀ ਫੌਜ ਤੂੰ ਘਲਾਈ। ਪੰਜਾਂ ਮਹਾਂ ਬਲੀਆਂ ਨੇ ਸਾਰੀ ਦੁਨੀਆਂ ਨੂੰ ਪਾਇਆ ਹੋਇਆ ਘੇਰਾ। ਵੱਡ ਵੱਡ ਪਵੇ ਖ਼ਾਨ ਨੂੰ ਇੱਕ ਘੜੀ ਦਾ ਵਿਛੋੜਾ ਦਾਤਾ ਤੇਰਾ। ਵੱਡ ਵੱਡ ਪਵੇ ਖ਼ਾਨ ਨੂੰ ਇੱਕ ਘੜੀ ਦਾ ਵਿਛੋੜਾ ਦਾਤਾ ਤੇਰਾ। ਹਰ ਵੇਲੇ ਕਰਾਂ ਬੇਨਤੀ ਨਾਮ ਦਾਨ ਮੈਨੂੰ ਦੇਵੀਂ। ਹੋਈ ਮੈਂ ਵੈਰਾਗਣ ਦਾਤਿਆ ਸੇਵਾ ਨਾਮ ਮੇਰੇ ਤੋਂ ਲਾਈਂ। ਮਨ ਮੰਦਰ ਮੇਰੇ ਦਾਤਿਆ ਕਿਤੇ ਪਾਉਂਦਾ ਰਹੀਂ ਤੂੰ ਫੇਰਾ। ਵੱਡ ਵੱਡ ਖਾਵੇ ਦਾਤਿਆ ਇੱਕ ਘੜੀ ਦਾ ਵਿਛੋੜਾ ਤੇਰਾ। ਵੱਡ ਵੱਡ ਖਾਵੇ ਦਾਤਿਆ ਇੱਕ ਘੜੀ ਦਾ ਵਿਛੋੜਾ ਤੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।